ਮੇਰਾ ਫੋਨ, ਉਹ ਮੋਟਰ ਜੀ ਨੇ ਮੇਰਾ ਫੋਨ ਭਰ ਲਿਆ।
ਮੈਂ ਕੀ ਕਰਾਂ?
ਹੈਂ?
ਹਾਂ।
ਰਿਸ਼ਤਾ ਤਾਂ ਕਰਾਇਆ ਕਰਾਇਆ, ਤੇਰੇ ਪਿੱਛੇ ਲੱਗ ਕੇ ਮੈਂ ਰਿਸ਼ਤਾ ਕਰਾਇਆ, ਰਿਸ਼ਤੇ ਕਲੇ।
ਮੈਂ ਕਿਹਾ ਅੱਛਾ, ਮੋਟਰ ਤੇ ਮੇਰੇ ਨਾਲ ਗੱਲ ਕੀਤੀ ਹੋਣੀ ਨਾ ਉਹਨੇ।
ਨਹੀਂ, ਤੂੰ ਪਿੱਛੇ ਲੱਗੀ ਹੈ, ਮੋਟਰਸਾਈਕਲ ਹੈ, ਮੋਟਰਸਾਈਕਲ ਛਾਪ ਕੜਾ ਕੜੇ ਦਾ ਪਤਾ ਨਹੀਂ, ਜੁੱਤੀਆਂ ਬਹੁਤ ਮਾਰਨੀ ਉਹਨਾਂ ਨੇ।
ਜੁੱਤੀਆਂ ਬੇਨੀਆਂ ਉਹਦੇ ਤੈਨੂੰ ਫੋਨ ਆਇਆ ਵੀ ਆ ਜਾਓ, ਉਹਦੇ ਤਾਂ ਨਾ ਉੱਥੇ ਪਕਵਾਨ ਬੜੇ ਬਣੇ ਈ। ਆ ਜਾ, ਉਹਨਾਂ ਨੇ ਬਹੁਤ ਸੇਵਾ ਕਰਨੀ ਸਾਡੀ।
ਪਕਵਾਨ ਰਹਿਣ ਦੇ ਨੀ, ਪਕਵਾਨ ਰਹਿਣ ਦੇ, ਸੇਵਾ ਉਹਨਾਂ ਨੇ ਪੂਰੀ ਕਰਨੀ, ਛਿੱਤਰਾਂ ਦੀ ਕਰਨੀ ਉਹਨਾਂ ਨੇ। ਭੱਜ ਗਏ ਆ।
ਹਾਂ।
ਉਹ ਇੱਕ ਚੰਗੀ ਸੀ ਵਿਚਾਰੀ ਜਿੰਨੇ ਉਹਨੂੰ ਜਾਣਤਾ ਵਾ।
ਤੇ ਹੁਣ ਉਹਨਾਂ ਨੇ ਵੀ ਆ ਜਾਣਾ ਅੱਗੋਂ ਗੱਡੀ ਲੈ ਕੇ।
ਹਾਂ।
ਉੱਥੇ ਤੇ ਬੱਸ ਨਿਕਲਿਆ, ਹੁਣ ਵੇਖੀ ਬੱਸਦਾ ਵੀ ਨਹੀਂ।
ਹੁਣ ਪਤਾ ਨੀ ਨਾ ਕਿੱਧਰ ਨੂੰ ਗਏ ਉਹ।
ਹਾਂ, ਕਿੱਧਰ ਨੂੰ ਗਏ ਆ।
ਕੋਈ ਨੀ, ਕਰਦਾ ਮੈਂ ਸਾਬੀ ਨੂੰ।
ਤੂੰ ਨੀ ਕੁਝ ਵੀ ਕਰ ਸਕਦਾ ਜ਼ਿੰਦਗੀ 'ਚ, ਤੇਰੇ ਪਿਆਏ ਤੇ ਸਿਆਪੇ ਅੱਗੇ ਆਏ ਹੁਣ।
ਕਿਉਂ ਮੇਰੇ ਮਾਂ ਮਾਰੇ ਆ? ਤੈਨੂੰ ਹੁਣ ਵੇਖੀ ਮੈਂ ਕਿੱਦਾਂ ਕੰਮ ਕਰਕੇ ਦਿਖਾਲਦਾ।
ਤੂੰ ਨੀ ਕੁਛ ਕਰਨਾ, ਕਰ ਵੀ ਨੀ ਸਕਦਾ ਤੂੰ।
ਤੈਨੂੰ ਮੈਂ ਵੇਖੀ ਕਰਕੇ ਦਿਖਾ ਲੂੰਗਾ ਤੈਨੂੰ ਹੁਣ।
ਆ ਵੇਖਾਂਗੀ ਮੈਂ ਜਿਹੜਾ ਕਰੇਂਗਾ ਨਾ ਤੂੰ।
ਲੋਕੀ ਵੇਖਣਗੇ ਹਾਂ ਵੀ ਇਹ ਕੰਮ ਕਰਨ ਜੋਗਾ ਨਹੀਂ ਆ, ਤੇ ਹੁਣ ਕਰਕੇ ਦਿਖਾ ਲੂੰਗਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇਰੀ ਮੈਂ ਆਕੜ ਭੰਨੂਗਾ।
ਆਕੜ ਭੰਨੇਗਾ ਤੂੰ ਜਿਹੜੀ।
ਹਾਂ।
ਆਪਣਾ ਫੋਨ ਤੇ ਲੈ ਲਾ ਪਹਿਲਾਂ, ਜਿਹੜਾ ਲੱਖ 1.5 ਲੱਖ ਦਾ ਫੋਨ ਜਿਹੜਾ ਗਾਂਹ ਗਿਆ ਵਾ।
ਉਹ ਕੋਈ ਨਾ, ਉਹ ਫੋਨ ਮਿਲ ਜੂਗਾ, ਕੋਈ ਗੱਲ ਨੀ, ਫੋਨ ਦੀ ਗੱਲ ਨਾ ਕਰ। ਉਹ ਉਹਨੂੰ ਕਰਦਾ ਨਾ ਗੱਲ ਉਹਦੇ ਨਾਲ, ਉਹਦੇ ਘਰ ਜਾਂਦੇ ਆ।
ਹੂੰ।
ਤੇ ਉਹ ਤਾਂ ਕਦੇ ਉੱਥੇ ਰਹਿ ਗਿਆ, ਸਾਡਾ ਫੋਨ ਦਵਾ ਦੇ।
ਪਰ ਠੀਕ ਹੈ।
ਹਾਂ, ਹੁਣ ਤੂੰ ਰਿਸ਼ਤਾ ਨਹੀਂ ਲੈਣਾ ਗਾ, ਤੈਨੂੰ ਦੱਸਾਂ ਹੀ।
ਮੈਂ ਨੀ ਲੈਂਦੀ ਬਾਬਾ, ਜੋੜੇ ਤੇਰੇ ਅੱਗੇ ਹੱਥ।
ਚੱਲ ਫੇਰ ਚੱਲੀਏ, ਮਗਰ ਉਹ ਆ ਗਈ।
ਦੀਦੀ, ਆਪ ਤੇ ਤੁਸੀਂ ਖਾ ਆਏ ਬਾਹਰੋਂ ਬਰਗਰ ਪੀਜ਼ਾ, ਮੈਨੂੰ ਵੀ ਕੁਛ ਦੇ ਦਿਓ, ਮੈਂ ਸਵੇਰ ਦਾ ਭੁੱਖਾ ਵਾਂ।
ਮੇਰੀ ਅੱਗੇ ਜਾਨ ਨੂੰ ਸਿਆਪੇ ਪਏ, ਤੈਨੂੰ ਖਾਣ ਦੀ ਪਈ।
ਆਪ ਤੇ ਤੁਸੀਂ ਖਾ ਆਏ, ਮੇਰੇ ਲਈ ਕਿਉਂ ਨੀ ਲਿਆਂਦਾ ਕੁਛ?
ਜਿਹੜਾ ਖਾਦਾ ਉਹ ਨੀ ਗਲੇ ਚੋਂ ਠਾਹ ਲੰਘਣ ਦਿੱਤਾ, ਲਿਆਉਣਾ ਸੀਗਾ ਤੈਨੂੰ। ਤੈਨੂੰ ਚੀਜ਼ਾਂ ਲਿਆ ਲਿਆ ਕੇ ਦੇਣ ਦੇ ਸਿਆਪਿਆਂ ਦੇ ਵਿੱਚ ਤੇ ਫਸੀ ਮੈਂ।
ਕੀ ਆਂਦੀ ਆ?
ਮੰਮੀ, ਭੁੱਖ ਲੱਗੀ, ਮੈਂ ਸਵੇਰ ਦਾ ਕੁਛ ਖਾਧਾ ਨਹੀਂ, ਰੋਟੀ ਲਿਆ ਕੇ ਦਿਓ।
ਇਹਨੂੰ ਕਹਿ ਮਹਾਰਾਣੀ ਨੂੰ ਬਣਾਵੇ ਹੁਣ ਰੋਟੀਆਂ ਕੇ ਹੁਣ ਇਹ ਅੰਦਰ ਵੜ ਕੇ ਬਹਿ ਗਈ ਆ। ਉਹੋ ਜਿਹਾ ਪਿਓ।
ਆਪ ਤੇ ਤੁਸੀਂ ਖਾ ਆਏ ਬਾਹਰੋਂ, ਮੈਨੂੰ ਖੜਿਆ ਨਹੀਂ।
ਮੰਮੀ ਦੱਸ ਮੇਰਾ ਕੀ ਕਸੂਰ ਸੀਗਾ? ਕਸੂਰ ਤੇ ਸਾਰਾ ਹੀ ਸੁੱਖ ਦਾ ਸੀਗਾ। ਹੁਣ ਸਾਰੇ ਜਣੇ ਮੈਨੂੰ ਹੀ ਝਿੜਕਾਂ ਮਾਰੀ ਜਾਂਦੇ ਆ।
ਵੇਖ ਲਾ ਹੁਣ ਰੋ ਕੇ ਸੱਚੀ ਹੋਣ ਵਾਲੀ ਗੱਲ, ਰੋਣ ਦੀ ਕੋਈ ਲੋੜ ਨਹੀਂ, ਗੱਲ ਕਰ ਮੇਰੇ ਨਾਲ ਸਿੱਧਾ ਮੂੰਹ ਕਰਕੇ।
ਉਦੋਂ ਤੇ ਕਹਿਣਾ ਸੀ ਮੈਂ ਵੀ ਵੀਰ ਨਾ ਬਣਾ, ਉਦੋਂ ਤੇ ਕਹਿੰਦੀ ਵੀਰ ਹੀ ਬਣਾਇਆ ਬਸ ਮੈਂ।
ਨਹੀਂ, ਸੁੱਖ ਤਾਂ ਸੱਚੀ ਹੋ ਗਈ ਫਿਰ ਹੁਣ। ਸੁੱਖ ਦੇ ਮੁੜ ਕੇ ਉਲਟ ਪੁਲਟ ਏਦਾਂ ਬਾਜ਼ੀਆਂ ਪਾਉਣ ਡੇ ਜਿੱਦਾਂ ਸੁੱਖ ਨੂੰ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ। ਹੁਣ ਤੇ ਐਂ ਫੜ ਕੇ ਲੈ ਗਈ ਉਸੇ ਵੇਲੇ, ਸ਼ਦਾਈ ਤੇ ਬਣ ਗਏ ਅਹੀਂ। ਦੇ ਹੁਣ ਮੁੰਡੇ ਨੂੰ ਬਣਾ ਕੇ ਕੋ ਖਾਣ ਨੂੰ। ਪੱਠੇ ਪਾਏ ਆ ਪੁੱਤ?
ਪੱਠੇ ਹਾਂਜੀ ਪਾਇਆ ਸੀ।
ਹੁਣ ਤੂੰ ਰੋ ਕੇ ਸੱਚੀ ਹੋ ਗਈ, ਉਹੋ ਜਿਹਾ ਪਿਓ ਤੇਰਾ ਹੱਲਾ ਸ਼ੇਰੀਆਂ ਦੇਣ ਵਾਲਾ।
ਪਰ ਮੰਮੀ ਮੈਂ ਤਾਂ ਸਿੱਧੀ ਜਾਂਦੀ ਰਹੀ, ਸਿੱਧੀ ਆਉਂਦੀ ਰਹੀ, ਹੁਣ ਮੈਨੂੰ ਕੀ ਪਤਾ ਸੀ ਸਹੇਲੀ ਉਹਦੇ ਕਰਕੇ ਕੋ ਨਾ ਕੋ ਕਹਿਣਾ ਪਿਆ।
ਮੈਂ ਤੇ ਅੱਗੇ ਵੀ ਇਹ ਗੱਲ ਕਹੀ ਆ ਉੱਥੇ ਤੇਰੇ ਡੈਡੀ ਲਾਗੇ ਵੀ, ਵੀ ਅਸੀਂ ਤੇ ਆ ਗਏ ਆ ਆਪਣੇ ਘਰ, ਅਸੀਂ ਇੰਨਾ ਗੁੱਸੇ 'ਚ ਆਪਣੇ ਘਰ ਡਏ ਆ ਤੇ ਜਿਨ੍ਹਾਂ ਨੇ ਸਭ ਕੁਛ ਉੱਥੇ ਵੇਖਿਆ ਕੀ ਕੁਛ ਹੋਇਆ ਵਾ, ਉਹਨਾਂ ਦੇ ਘਰ ਕੀਤਾ ਕੀ ਬਣ ਡਿਆ ਵਾ। ਅਜੇ ਤੱਕ ਕੋਈ ਉਹਨਾਂ ਦਾ ਫੋਨ ਨਹੀਂ ਆਇਆ ਸਾਨੂੰ ਮਗਰ ਵੀ ਜਾਂ ਚੱਲ ਚੰਗਾ ਹੋਇਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ, ਵੀ ਆਪਣੇ ਘਰ ਖੁਸ਼ ਵਾ ਕੇ ਜਾਂ ਕੀ ਆ ਤੇ ਕੀ ਨਹੀਂ। ਮੈਨੂੰ ਤੇ ਇੰਨੀ ਟੈਨਸ਼ਨ ਪਈ, ਮੈਨੂੰ ਤੇ ਕੁਛ ਚੰਗਾ ਨਹੀਂ ਲੱਗਣ ਡਿਆ।
ਤੁਸੀਂ ਫੋਨ ਕਰਕੇ ਵੇਖੋ ਭਲਾ ਕੀ ਕਹਿੰਦੇ ਆ।
ਮੈਨੂੰ ਤੇ ਗੁੱਸਾ ਹੀ ਚੜ ਚੜ।
Baljit ਦੀਦੀ ਨੂੰ ਤੁਸੀਂ ਕਹਿ ਦਿਓ, ਪਰ ਜੇ ਹੁਣ ਅਸੀਂ ਭੈਣ ਦਾ ਮੁੰਡਾ ਕਿਹਾ ਤੁਹਾਡੀ ਮੇਰੀ ਮਾਸੀ ਦਾ ਤੇ ਫੇਰ ਕੀ ਹੋਊਗਾ?
ਹੁਣ ਉੱਥੇ ਤੇ ਮੈਂ ਝੂਠ ਬੋਲਤਾ ਨਾ ਵੀ ਮੇਰੀ ਨਹੀਂ ਕੋਈ ਭੈਣ, ਮੈਨੂੰ ਪਹਿਲਾਂ ਦੱਸਿਆ ਹੁੰਦਾ, ਮੈਂ ਤੈਨੂੰ ਅੱਗੇ ਵੀ ਕਿਹਾ, ਮੈਂ ਸੱਚ ਬੋਲ ਦਿੰਦੀ।
ਠੀਕ ਹੈ।
ਉੱਥੇ ਇਦਾਂ ਹੀ ਕਹਿ ਦਿੰਦੀ, ਝੂਠ ਸੱਚ ਰਲਾ ਕੇ ਤੇ ਕੋਈ ਨਾ ਕੋਈ ਗੱਲ ਹੋ ਜਾਂਦੀ ਤੇ ਆਹ ਕੁਛ ਨਾ ਹੁੰਦਾ।
ਪਰ ਮੰਮੀ ਮੈਨੂੰ ਕੀ ਪਤਾ ਸੀਗਾ ਉਹਨੇ ਉੱਥੇ ਹੀ ਆ ਜਾਣਾ ਵਾ।
ਹੁਣ ਕਿੰਨੇ ਚਾਵਾਂ ਮਲਾਵਾਂ ਨਾਲ ਤੇ ਕਿੰਨੀ ਟੈਨਸ਼ਨ ਪਾਈ ਆ ਤੂੰ ਸਾਨੂੰ, ਹੈ?
ਪਰ ਮੰਮੀ ਮੈਂ ਤੇ ਇਦਾਂ ਦਾ ਕਦੀ ਵੀ ਕੁਛ ਵੀ ਨਹੀਂ ਕੀਤਾ ਸੀਗਾ।
ਪਰ ਹੁਣ ਤੇਰੇ ਸਾਹਮਣੇ ਹੀ ਹੋਇਆ ਨਾ ਸਭ ਕੁਛ।
ਮੰਮੀ ਮੈਂ ਉਹਨੂੰ ਸਾਰਾ ਹੀ ਕਹਿੰਦੀ ਰਹੀ ਸੁੱਖ ਨੂੰ, ਸੁੱਖ ਨਾ ਕਰ ਏਦਾਂ, ਫਸੇਂਗੀ ਫਸੇਂਗੀ, ਪਰ ਉਹ ਤੇ ਮੰਨਦੀ ਨਹੀਂ ਸੀਗੀ। ਉਹਨੂੰ ਨਹੀਂ ਡਰ ਆਉਂਦਾ ਮੇਰੇ ਏਡੇ ਏਡੇ ਲੰਮੇ ਜਵਾਨ ਕਿਤੇ ਭਰਾ ਵਾ ਤੇ ਉਹ
ਭਰਾ ਉਹਦੇ ਕਿੰਨੇ ਉਹਦੇ ਭਰਾ ਕਹਿ ਤੇ ਕਿਤੇ ਗੱਲ ਕਰ, ਕਿਤੇ ਪਿੰਡ ਵਿੱਚ ਉਹਨਾਂ ਦੀ ਇੰਨੀ ਕਿਤੇ ਉਹ ਗੱਲ ਵੀ ਉੱਚੀ ਪੱਗ ਬੰਨ ਕੇ ਤੁਰੇ ਫਿਰਦੇ ਆ, ਤੇ ਸੁੱਖ ਨੇ ਅੰਨਿਆ ਹੀ ਕਰ ਦਿੱਤਾ ਸਾਰਿਆਂ ਨੂੰ। ਮਾਂ ਉਹਦੀ ਕੜਛ ਕੁਹਾੜ ਕੇ ਤੇ ਗੱਲਾਂ ਕਰਦੀ ਸਾਹ ਨਹੀਂ ਲੈਂਦੀ, ਤੇ Baljit ਦਾ ਉਦੋਂ ਜ਼ਿਆਦਾ ਡਰ ਇਹਨਾਂ ਨੂੰ। ਇਹ ਕਿਹੜੇ ਹਿਸਾਬ ਨਾਲ ਇਹਨੇ ਲਾ ਲਈਆਂ, ਕਿਹੜੇ ਹਿਸਾਬ ਨਾਲ ਇਹ ਫੋਨ ਕਰਦੀ ਰਹੀ ਹੋਊਗੀ ਉੱਥੇ ਉਹਨੂੰ।
ਕੀ ਪਤਾ ਤੇ ਉਹਨਾਂ ਨੂੰ ਦਿਖਿਆ ਨਹੀਂ ਪਹਿਲਾਂ, ਅੰਨੇ ਸੀਗੇ ਵੀ ਕਿ ਸਾਡੀ ਕੁੜੀ ਕਿਹਨੂੰ ਫੋਨ ਕਰਨ ਡਈ। ਹੁਣ ਮੈਂ ਮਾੜਾ ਜਿਹਾ ਕਰਾਂ ਉਸੇ ਵੇਲੇ ਮੈਨੂੰ ਪੁੱਛਦਾ ਵਾ ਕਿਹਨੂੰ ਕਰਨ ਡਈ, ਕੀ ਕਰਨ ਡਈ। ਦੋਵੇਂ ਭੈਣ ਭਰਾ ਇਕੱਠੇ ਬਹੀਦਾ ਵਾ। ਹੁਣ ਆ ਕੇ ਤੇ ਮੇਰੇ ਤੇ ਸਾਰਾ ਕਸੂਰ ਕੱਢੀ ਜਾਂਦੇ, ਪਹਿਲਾਂ ਆਪਣਾ ਨੀ ਦੇਦਾ।
ਮੈਂ ਤਾਂ ਹੁਣ ਇਹੋ ਹੱਥ ਜੋੜਦੀ ਰੱਬ ਗਾੜੀ, ਮੈਂ ਨਹੀਂ ਰੱਬਾ ਨੇਪਰੇ ਚੜਾ ਦੀ ਸਾਰੇ ਰਿਸ਼ਤੇਦਾਰੀਆਂ, ਸਭ ਰਿਸ਼ਤੇਦਾਰੀਆਂ, ਸਾਰੇ ਸਾਕ ਨੇਪਰੇ ਚੜਾ ਦੀ। ਮੂੰਹ 'ਚੋਂ ਗੱਲਾਂ ਨਿਕਲੀਆਂ ਮੂੰਹ 'ਚ ਨਹੀਂ ਪੈਂਦੀਆਂ ਹੁੰਦੀਆਂ ਮੁੜ ਕੇ। ਮੈਨੂੰ ਤੇ ਇਹ ਟੈਨਸ਼ਨ ਲੱਗੀ ਆ, ਮੇਰੇ ਕੋਲ ਕਦੇ ਖਲੋਤਾ ਨਹੀਂ ਜਾਣ ਡਿਆ, ਜਾਂ ਦੇ ਬਣਾ ਕੇ ਜੋ ਮੰਗਦਾ ਖਾਣ ਨੂੰ।
ਛੇਤੀ ਬਣਾ ਕੇ ਦਿਓ, ਭੁੱਖ ਬੜੀ ਲੱਗੀ ਮੈਨੂੰ ਵੀ।
ਸ਼ਦੈਨ ਤੇ ਮੈਂ ਸੀਗੀ ਜਿਹੜੀ ਐਵੇਂ ਸੁੱਖ ਦੇ ਮਗਰ ਲੱਗ ਗਈ। ਦੱਸ ਇੰਨੀਆਂ ਕੁੜੀਆਂ ਸੀਗੀਆਂ, ਮੈਂ ਵੀ ਕੋਈ ਚੱਜ ਦੀ ਸਹੇਲੀ ਬਣਾ ਲੈਂਦੀ। ਕੀ ਮੇਰੇ ਕਰਮਾਂ 'ਚ ਕਲੰਕ ਲਿਖਿਆ ਸੀਗਾ, ਸਾਰੀ ਬਦਨਾਮੀ ਮੇਰੇ ਮੱਥੇ ਹੀ ਲੱਗਣੀ ਸੀਗੀ।
ਮਾਤਾ ਦੀ
ਤੁਸੀਂ ਕਿੱਡੀ ਖੇਡ ਬਣਾਈ ਆ ਤੁਸੀਂ ਪਿਸਤੌਲ ਜਣੇ ਖਣੇ ਦੇ ਗਾੜੀ।
ਕੀ ਤੇ ਮਾਤਾ ਇਹਨੂੰ ਕੀ ਕਿਰਾ ਸਜਾਉਣਾ ਸ਼ੀਸ਼ੇ 'ਚ?
ਕਿੱਥੋਂ ਲੱਭੀ ਆ ਹੁਣੇ?
ਲੱਭਣੀ ਕਿੱਥੋਂ ਆ, ਉੱਥੋਂ ਹੀ ਤੇ ਫੜੇ ਗਏ ਆ।
ਚੱਲ ਉਹਨੇ ਜਿਹੜੀ ਗਲਤੀ ਕਰਨੀ ਕਰ ਲਈ, ਹੁਣ ਬਸ ਕਰ, ਠੰਡਾ ਹੋ ਜਾ ਤੂੰ ਵੀ।
ਠੰਡਾ ਹੋ ਜਾ ਇੱਥੇ।
ਸੋਚੀਦਾ ਹੁੰਦਾ ਕੁਛ।
ਜਦੋਂ ਮੈਂ ਰੌਲਾ ਪਾਉਣੀ ਉਦੋਂ ਤੇਰੇ ਕੰਨਾਂ ਥਾਣੀ ਜੂੰ ਨੀ ਸਰਕਦੀ। ਹੁਣ ਕੀ ਫਾਇਦਾ ਰੌਲਾ ਪਾਉਣ ਦਾ ਜਦੋਂ ਵੇਲਾ ਲੰਘ ਗਿਆ।
ਇਹ ਚੰਗਾ ਤੋਹਫਾ ਦੇਣ ਡਈ ਨੇ।
ਹੁਣ ਆਪਣੇ ਘਰ ਹੁਣ ਤਮਾਸ਼ਾ ਲਾ ਕੇ ਬਹਿਣਾ ਵਾ।
ਆਹ ਤੋਹਫਾ ਵੀ ਦੇ। ਨਾਲੇ ਲੋਕਾਂ ਦੀ ਉਹ ਤਾਂ ਕਿਸੇ ਨੇ ਵੀ ਸਾਨੂੰ ਵੇਖਿਆ ਨੀ ਗਾ ਪਿੰਡ ਦੇ ਵਿੱਚ।
ਮਾਤਾ ਫੜਾ ਦੇ ਮੈਨੂੰ, ਮੈਂ ਕਹਿਣ ਡਿਆ ਵਾਂ।
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ, ਇਹ ਕੋਈ ਖੇਡ ਵਾ ਵੀ ਇਹ ਖੇਡ ਵਾ ਕੋਈ?
ਚੱਲ ਤੂੰ ਵੀ ਅੰਦਰ।
ਪਿਸਤੌਲ ਤੇ ਤੁਸੀਂ ਖੇਡ ਬਣਾਈ ਆ।
ਉਹ ਮੰਨਿਆ ਫੜ ਦਾਤਰ ਕਿੱਥੇ ਆ? ਫੜ ਦਾਤਰ ਨਾਲੇ। ਉਹ ਮੇਰੀ ਨੀ ਕੋਈ ਪਹਿਚਾਣ ਦੇਣੀ ਆ। ਨੀ ਕੀ ਬਿਮਾਰੀ ਦੀ?
ਬਾਬਾ, ਕੀ ਹੋ ਗਿਆ ਤੈਨੂੰ?
ਕਿਉਂ ਬਾਹਰ ਤੋੜਨੀ ਆ ਵੀ ਦੱਸ, ਜੋ ਹੋਣਾ ਹੀ ਹੋ ਗਿਆ।
ਐਵੇਂ ਹੋ ਗਿਆ, ਅਰੇ ਹੋਣਾ ਵਾ।
ਕੀ ਆਈਡੀਆ ਕਰਕੇ ਮਾਰੀਆਂ ਜਾਂਦੀਆਂ ਪੁੱਤ ਕਿਤੇ।
ਤੇ ਵੱਡੀਆਂ ਆਹ ਕਰਤੂਤਾਂ ਕਰਨ ਵਾਲੇ ਕਰੀ ਦੀਆਂ ਵਾ।
ਤੇ ਮੇਰੀ ਇੱਕ ਗੱਲ ਸੁਣੋ, ਆਪਣੇ ਘਰ ਤਾਂ ਮੈਂ ਪਾਉਣੇ ਆ ਨਾ, ਤੁਸੀਂ ਇੱਥੇ ਘਰ ਪਾਉਣਾ ਸਾਡੇ ਚੁੱਲ੍ਹੇ 'ਚ।
ਇਹਨੂੰ ਮਾਰ ਕੇ ਤੇ ਵੱਜ ਜਾਓਗੇ ਤੇ ਮੈਂ ਅਸੀਂ ਕੀ ਕਰਾਂਗੇ ਨਾ ਸੱਸ।
ਆ ਤੈਨੂੰ ਜੀ ਆਲੋ ਇੱਥੇ।
ਸਾਹਮਣੇ ਸ਼ੀਸ਼ੇ 'ਚ ਕਿੱਡੇ ਖੇਖਣ ਦੇ ਹੀ ਕਰਨਾ ਹੁਣ।
ਆ ਤੁਹਾਡੇ ਕਿਹੜੇ ਹੱਥ ਜੋੜੇ, ਨਾ ਤੇਲ ਪਾ ਅੱਗ ਦੇ ਵਿੱਚ, ਬਸ ਕਰ ਹੁਣ।
ਤੇ ਕੀ ਕਰਾਂ ਫੇਰ? ਜਾ ਵਿਚੋਲੇ ਕੱਢ ਕੇ ਲਿਆ।
ਸ਼ਰੀਕਾਂ ਨੂੰ ਪਤਾ ਨਾ ਲੱਗਣ ਦੋ ਸਗੋਂ ਨਹੀਂ।
ਵਿਚੋਲੇ ਕਿੱਥੇ ਆ?
ਵਿਚੋਲੇ ਤੇ ਮੈਂ ਭਜਾਤੇ ਆ।
ਹਾਂ।
ਹੋਰ ਹੁਣ ਉਹਨਾਂ ਦੀ ਵੀ ਹੁਣ ਮਰ ਜਾਂਦੇ ਤੇ ਉਹ ਵੀ ਸਾਡੇ ਗਲ ਪੈ ਜਾਣੇ ਸੀ। ਆਹ ਕਿੱਥੋਂ ਭਰ ਕੇ ਦੇਣੇ ਆਪਾਂ?
ਉਹ ਤੇ ਗਵਾਹ ਦੇ ਵਿੱਚ।
ਆਹ ਨਾਲੇ ਆ ਫੋਨ ਉਹਦਾ ਫੋਨ।
ਰੱਖ ਹੁਣ। ਇਹ ਫੋਨ ਕਿਹਦਾ ਵਾ?
ਵਿਚੋਲੇ ਦਾ।
ਮੈਨੂੰ ਇਹ ਗੱਲ ਦਾ ਜਵਾਬ ਦੇ ਪਹਿਲਾਂ, ਤੂੰ ਮਿਲੀ ਕਿੱਦਾਂ ਉਹਦੇ ਨਾਲ ਮੁੰਡੇ ਨਾਲ?
ਦੱਸ।
ਆਵਾਜ਼ ਬੰਦ ਕਰ ਲੈ ਹੁਣ।
ਦੱਸ ਨਾ, ਤੇਰੇ ਉਹਦੇ ਮਿਲਾਪ ਕਿੱਦਾਂ ਹੋਏ?
ਇਹਨਾਂ ਪੜਦਾ ਉਹਦੇ ਇੱਥੇ ਹੈਗਾ ਨੇ ਵਿਚੋਲੇ ਨੇ।
ਕੀ ਹੈ? ਐਨੇ ਤਾਂ ਕੀਤਾ ਫੋਨ ਇਹਨੇ।
ਨਾ ਤੇ ਗੱਲਬਾਤ ਤੇ ਕਿਸੇ ਨੇ ਕਰਾਈ ਹੋਊਗੀ, ਸਿੱਧੀ ਤੇ ਨਹੀਂ ਇਹਨਾਂ ਨੇ ਗੱਲਬਾਤ ਕਰ ਲਈ।
ਇਹਦਾ ਕਲਾਸਮੇਟ ਵਾ।
ਕਲਾਸਮੇਟ ਵਾ ਤੇ ਇੰਨੀ ਇਹਦੀ ਜ਼ਰੂਰਤ ਹੀ ਨਹੀਂ ਹੈਗੀ।
ਬੋਲ।
ਨਹੀਂ, ਆ ਵਿਚੋਲਿਆਂ ਤੇ ਨਹੀਂ ਕਿਤੇ ਕਰਾਈ।
ਮਾਰੋ, ਚੁੱਪ ਕਰ ਜਾ ਤੁਸੀਂ।
ਵੇ ਮੰਮੀ ਸਾਡੀ ਪਰਦੇ ਪਾਉਂਦੀ।
ਤੂੰ ਵੀ ਚੁੱਪ ਕਰ।
ਕੀ ਕਰਾਂ ਫੇਰ ਮੈਂ, ਦੱਸ ਹੁਣ?
ਚੁੱਪ ਕਰਕੇ ਦੱਸ ਦੇ, ਚੰਗੀ ਗੱਲ ਹੀ ਹੁਣ, ਨਹੀਂ ਇਹ ਵੱਜਣੀਆਂ ਬੜੀਆਂ ਤੇਰੇ। ਆ ਜਾਣ ਕੇ ਪਖੰਡ ਕਾਂਡੀ ਰੋਣ ਡਈ ਇੱਥੇ।
ਬੋਲ ਪਾ ਹੁਣ ਕਿ ਪਿੱਛੇ ਬੰਦੇ ਮਰਵਾਉਣੇ ਆ ਤੂੰ।
ਕੀ ਬੋਲਾਂ ਨਾਨੀ ਮੈਂ?
ਬੋਲ, ਜੋ ਤੂੰ ਕਰਤੂਤਾ ਕੀਤੀ ਆ, ਦੱਸ ਕੇ।
ਕਿੰਨੇ ਮਰਾਇਆ ਸੀ ਤੈਨੂੰ ਇਹਦੇ ਨਾਲ?
ਅਸੀਂ ਤੇ ਮੈਂ ਤੇ ਆਂਦੀ ਸੀ ਬੜੀ ਚੰਗੀ ਆ ਤੈਨੂੰ ਮੈਂ ਆਂਦੀ ਉਹ ਨਾ ਤੈਨੂੰ ਆਂਦੀ ਵੀ ਰਹੀ ਆ ਵੀ ਧੀਏ ਵੇਖੀ।
ਵੇਖੀ ਜਾਓ ਇਹਦੇ ਮੂੰਹ ਵੱਲ, ਵੇਖੀ ਜਾਓ, ਵੇਖੀ ਜਾਓ। ਫੜਾ ਮਾਤਾ।
ਆਹ ਕੀ ਹੋ ਗਿਆ ਵਾ? ਛੱਡ।
ਦੱਸ ਦੇ, ਚੰਗੀ ਗੱਲ ਹੀ ਨਹੀਂ ਜੇ।
ਦੱਸ ਕੀ ਹੋਇਆ, ਦੱਸ ਦੇ, ਭਰਾ ਵਾ ਤੇਰੇ। ਬਾਜੇਂਗੀ ਮੈਂ, ਮੈਨੂੰ ਵੀ ਮੈਂ ਵੀ ਬਾਜੂ ਨਾਲ।
ਮਾਰ ਦੋ ਮੈਨੂੰ, ਜਾਓ ਮਾਰ ਦੋ, ਮਾਰਨ ਦੀ ਧਮਕੀ ਮਾਰ ਦੋ।
ਲੈ ਫੜਾ ਮਾਤਾ, ਮਾਰ ਹੀ ਦੇਣੀ ਆ।
ਆਹ ਮਾਰ ਕੀ ਦੇਣੀ।
ਮੰਮੀ, ਇਹ ਕਿਹੜੀ ਹੋਣੀ?
ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ।
ਆਹ ਕੀ ਹੋ ਗਿਆ? ਜਾਣ ਕੇ ਬਸ ਕਰ।
ਸਾਰੇ ਮੇਰੇ ਦੁਆਲੇ ਹੋਏ, ਨਹੀਂ ਦੱਸਣਾ ਮੈਂ ਕੁਝ ਵੀ। ਜਾ ਮਾਰ ਦੋ ਮੈਨੂੰ, ਮਾਰ ਦੋ ਜਿੰਨੇ ਮਾਰਨਾ ਵਾ।
ਕੀ ਦੱਸ ਇਹਦਾ?
ਸਮਝਾ ਲੈ ਮੰਮੀ ਨੇ ਵੱਡੀ ਦੇਣਾ ਨੱਚਣਾ ਹੀ ਮੇਰੇ ਕੋਲ ਨੇ।
ਆ ਸੁਣ ਲਾ।
ਆ ਵੇਰਦੀ ਹੁਣ। ਹੁਣ ਬਚਾ ਲਓ ਇਹਨੂੰ।
ਮਾਰ ਦੋ, ਮੈਂ ਜਾ ਕੇ ਨਹੀਂ ਮਾਰੋ ਗੋਲੀ, ਜਿਹੜੀ ਕੱਲ ਨੂੰ ਮਾਰਨੀ ਹੈ ਜੇ ਮਾਰੋ ਮਾਰ ਦੋ।
ਉਹ ਫੜਾ ਮੈਨੂੰ।
ਆਹ ਨਹੀਂ, ਕੀ ਹੋ ਗਿਆ? ਇਹਦੇ ਨਾਲ ਮਗਰੀ ਭਾਈ ਭਾਈ ਹੋਏ ਭਰਾ।
ਤਾਂ ਮਾਰਦੀ ਨਹੀਂ ਮਾਰਦੀ ਆ।
ਇੱਧਰ ਆਉਂਦੇ ਮਾਰ ਦੇਣਾ, ਇੱਧਰ ਆਉਂਦੇ ਮਾਰ ਦੇਣਾ, ਮਾਰ ਦੇਣਾ ਮੈਨੂੰ।
ਵੇਖ ਲਈ ਮੈਂ ਕਰਤੂਤ ਉਹਦੀ।
ਕਿੰਨਾ ਖਪਾ ਹੋਇਆ ਵਾ। ਉਹ ਗੱਲ ਵੀ ਗਲਤੀ ਤੇ ਹੈ ਨਹੀਂ ਇਹਦੀ ਮਾਸਾ ਵੀ, ਪਰ ਇਹਨੇ ਸਾਥ ਦਿੰਦੀ ਮਰ ਗਈ ਏ। ਇਹ ਵਿੱਚ ਗੱਲ ਕਰਨ ਲੱਗਿਆ ਹੀ ਫਸ ਗਈ ਏ ਝੂਠ ਬੋਲਣ 'ਚ ਹੀ।
ਹੁਣ ਬੈਠੀ ਕੱਲੀ ਗੱਲਾਂ ਕਰੀ ਜਾਏਂਗੀ? ਉਹਨੂੰ ਨਿਆਣੇ ਨੂੰ ਸਵੇਰ ਦਾ ਭੁੱਖਾ, ਉਹਨੂੰ ਰੋਟੀ ਰਾਟੀ ਲਾ ਦੇਣੀ ਸੀ ਕਿ ਭਲਾ ਵੇਖੂਗੀ ਭਲਾ ਕਿੰਨਾ ਕੁ ਚਿਰ ਤੂੰ ਨਹੀਂ ਪਕਾਉਂਦੀ।
ਪਕਾਉਣੀਆਂ ਤੇ ਪੈਣੀਆਂ ਹੀ ਆ, ਸਾਰਾ ਲੂਹਾ ਬਾਲਾ ਮੈਨੂੰ ਕਰਨਾ ਹੀ ਪੈਣਾ ਵਾ, ਪਰ ਜਿਹੜੀ ਟੈਨਸ਼ਨ ਪੈ ਜਾਂਦੀ ਉਹ ਤਾਂ ਨਹੀਂ ਨਾ ਬੰਦੇ ਨੂੰ ਕਿਸੇ ਪਾਸੇ ਲੱਗਣ ਦਿੰਦੀ।
ਕੋਈ ਟੈਨਸ਼ਨ ਨਹੀਂ, ਕੁੱਖ ਨਹੀਂ ਹੁੰਦਾ।
ਕੁੜੀ ਤੇ ਰੋ ਕੇ ਸੱਚੀ ਹੋ ਜਾਂਦੀ ਆ। ਮੈਨੂੰ ਹੁਣ ਕੀਤਾ ਵਿੱਚੋਂ ਗੱਲਾਂ ਕੀ, ਅਜੇ ਤਾਂ ਕੋਈ ਗੱਲ ਉੱਥੇ ਹੋਈ ਵੀ ਨੀ ਗੀ।
ਤੂੰ
ਅਜੇ ਤੇ ਇਹੋ ਕੁਛ ਹੀ ਹੋਇਆ ਵਾ ਵੀ ਜਿਹੜਾ ਖਲੋ ਕੇ ਵੇਖ ਲਿਆ ਇੱਕ ਦੂਜੇ ਨੂੰ। ਅਜੇ ਕੀਤਾ ਮਗਰੋਂ ਕੀ ਗੱਲਾਂ ਵਿੱਚੋਂ ਨਿਕਲਣੀਆਂ, ਮੈਨੂੰ ਤੇ ਇਹ ਹੁਣ ਗਾੜੀ ਟੈਨਸ਼ਨ ਪਈ ਆ।
ਕੁੱਖ ਨਹੀਂ ਹੁੰਦਾ, ਕੋਈ ਗੱਲ ਨਹੀਂ ਗੀ। ਮੈਨੂੰ ਮਾਣ ਵਾ ਆਪਣੀ ਧੀ ਤੇ, ਐਡੀ ਨਹੀਂ ਕੋਈ ਗੱਲ ਹੈ, ਉਹਤੇ ਪਹਾੜ ਨਹੀਂ ਡਿੱਗ ਪਿਆ। ਤੂੰ ਫੋਨ ਲਾ ਕੇ ਕਰ ਲਾ ਗੱਲ ਭਲਾ।
ਨਹੀਂ, ਫੋਨ ਤੇ ਮੈਂ ਲਾ ਲੂੰਗੀ ਤੇ ਤੁਸੀਂ ਲਾਓ ਹਾਂ।
ਆ ਫੜ ਫੋਨ ਤੇ ਲਾ ਲਾ।
ਚੱਲ ਮੈਂ ਲਾ ਦਿੰਨੀ Manjot ਨੂੰ ਫੋਨ, ਮੇਰੀ ਸੁਣ
ਮੈਂ ਨਹੀਂ ਗੱਲ ਕਰਨੀ, ਆਪੇ ਤੂੰ ਗੱਲ ਕਰਨੀ ਆ। ਜਨਾਨੀਆਂ ਜਨਾਨੀ ਦੀ ਗੱਲ ਹੋਰ ਹੁੰਦੀ ਆ। ਬੰਦਿਆਂ ਦੀ ਗੱਲ ਹੋਰ।
ਮੈਂ Manjot ਨੂੰ ਲਾਉਣਾ ਵਾ, ਤੁਸੀਂ ਓਦਾਂ ਰਾਜੀ ਬਾਜੀ Manjot ਨੂੰ ਪੁੱਛ ਲਓ, ਆਖੇ ਲੱਗੀਦਾ ਹੁੰਦਾ। ਮੈਨੂੰ ਟੈਨਸ਼ਨ ਯਾਰ, ਮੇਰੇ ਕੋਲ ਕੋਈ ਗੱਲ ਨਹੀਂ ਹੁੰਦੀ। ਤੁਸੀਂ ਏਦਾਂ ਪੁੱਛੋ ਰਾਜੀ ਬਾਜੀ ਵੀ ਠੀਕ ਠਾਕ ਪਹੁੰਚ ਗਏ, ਸੁੱਖ ਠੀਕ ਵਾ? ਜਿੱਦਾਂ ਅਸੀਂ ਡਿੱਗੀ ਵੇਖੀ ਸੀ, ਅਗਲੇ ਆਖਣਾ ਸਾਡੀ ਕੁੜੀ ਡਿੱਗੀ ਸੀ, ਇਹਨਾਂ ਨੇ ਕਿਤੇ ਫੋਨ ਕਰਕੇ ਨਹੀਂ ਪੁੱਛਿਆ। ਤੇ ਚੱਲ ਮਾੜਾ ਜਿਹਾ ਰਾਜੀ ਬਾਜੀ ਪੁੱਛ ਲਓ।
ਤੂੰ ਏਦਾਂ ਕਰ, ਫੋਨ ਲਾ, ਰਾਜੀ ਬਾਜੀ ਪੁੱਛ ਤੇ ਜੇ ਉਹ ਬੋਲੂਗਾ ਗਾੜੀ ਤੇ ਫਿਰ ਮੈਂ ਕਰ ਲੂੰਗਾ ਗੱਲ।
ਆ ਚੱਲ ਮੈਂ ਇੰਨਾ ਪੁੱਛਦੀ ਫਿਰ ਵੀ Manjot, ਸੁੱਖ ਦਾ ਕੀ ਹਾਲ, ਠੀਕ ਵਾ ਹੁਣ?
ਆ ਕਰ ਲਾ ਗੱਲ।
ਏਦਾਂ ਪੁੱਛ ਲੈਂਦੀ।
ਆ ਕਰ ਲਾ ਗੱਲ, ਕਰ ਲਾ ਆਪੇ।
ਇਹ ਕਿਹੜਾ ਨੰਬਰ ਲੱਭ ਜਾਣਾ ਛੇਤੀ ਨਾਲ।
ਪੁੱਤ ਪੜਨੇ ਪਾਈ ਸਭ ਕੁਛ ਤੁਹਾਡੀ ਸਹਿ ਦੇ ਨਾਲ ਹੀ ਸਭ ਕੁਛ ਕੀਤਾ। ਮੈਨੂੰ ਕੀ ਪਤਾ ਬਾਹਰ ਕੀ ਹੁੰਦਾ ਕੀ ਨਹੀਂ ਹੁੰਦਾ।
ਲੈ। ਆ ਗਿਆ ਈ ਓ, ਸਹੁਰੇ ਦਾ ਫੋਨ। ਰਹਿ ਲੈ ਪਿਆ ਪੱਛੀ ਲੱਗਾ, ਸਹੁਰੇ ਦਾ ਫੋਨ ਆ ਗਿਆ ਤੈਨੂੰ।
ਭਰਾ ਹੀ ਨਹੀਂ ਕਰਦੀ ਸਾਰੀ ਇਹਦੀਆਂ ਗਲੀਆਂ ਨਾਲ ਚੁਗਦੀਆਂ ਸੀ, ਮਾਸੀ ਦੇ ਮੁੰਡੇ ਦਾਦੀ ਫਿਰਦੀ ਸੀ ਉਦੋਂ।
ਸਾਰਾ ਦਾ ਫੋਨ ਆ ਗਿਆ।
ਭਾਬੀ ਤੂੰ ਤੇ ਵਿੱਚ ਇਹਦਾ ਭੋਗ ਪਾਈ ਜਾਨੀ, ਉਹਦਾ ਭੋਗ ਪਾਈ ਜਾਨੀ।
ਤੇ ਭੋਗ ਪਾਵਾਂ ਨਾ, ਉਦੋਂ ਤੈਨੂੰ ਮੈਂ ਜਦੋਂ ਵੱਢਿਆ ਸੀ, ਮੈਂ ਕਿਹਾ ਆ ਇਹਦੀ ਕਰਤੂਤ ਨਾਲ ਹੀ ਰਲੀ, ਤੇ ਤੂੰ ਉਦੋਂ ਮੰਨਦਾ ਕਿਉਂ ਨਹੀਂ?
ਕਲਾਸਮੇਟ ਤੇ ਇਹਦਾ ਉਹਦਾ ਗੁਰੂ ਵਿੱਚ ਕੀ ਆ?
ਤੇ ਉਹ ਵੀ ਤਾਂ ਨਾਲ ਹੀ ਪੜ੍ਹਦੇ ਸੀ।
ਉਹ ਵੀ ਫਿਰ ਨਾਲ ਹੀ ਆ, ਇਕੱਠੀਆਂ ਹੀ ਆ ਇਹ ਦੋਵੇਂ, ਅਸੀਂ ਕਰਾਉਣਾ ਰਿਸ਼ਤਾ ਉਹਦਾ।
ਨਾਲ ਪੜਦੀ ਤੇ ਗੱਲ ਕਿਹਦੇ ਨਾਲ?
ਗੱਲ ਤੇ ਇਹਦੇ ਨਾਲ ਤੇਰਾ ਇਰਾਦਾ ਵੀ ਮੇਰਾ ਚੜਾ ਹੋ ਜੇ ਦਵਾ ਦਵ, ਤੇ ਜਿਹੜਾ ਘਰ ਚ ਇੰਨਾ ਕਲੇਸ਼ ਪਿਆ ਉਹ।
आपके द्वारा डायल किया गया नंबर अभी व्यस्त है, कृपया कुछ समय पश्चात प्रयास।
ਹੈਂ, ਹਾਏ ਹਾਏ, ਇਹ ਤਾਂ ਫੋਨ ਹੀ ਬਿਜੀ ਕਰ ਦਿੱਤਾ ਉਹਨਾਂ ਨੇ ਗਾੜੀਆਂ। ਅਸੀਂ ਇੱਥੇ ਰਹੇ ਰੌਲਾ ਪਾਉਣ ਵੀ ਕੁੜੀ ਦਾ ਹਾਲ ਪੁੱਛੀਏ। ਮੈਂ ਨਹੀਂ ਹੁਣ ਦੋਹਰੇ ਫੋਨ ਲਾਉਣਾ, ਹੁਣ ਆਪੇ ਇਹਦਾ ਡੈਡੀ ਲਾਊਗਾ ਗੁਰਜੋਤ ਦਾ। ਕੀ ਗੱਲ ਹੋ ਗਈ ਹੋਊਗੀ? Manjot ਤੇ ਉਸੇ ਵੇਲੇ ਫੋਨ ਚੁੱਕਦਾ ਪਹਿਲੀ ਬੈਲ ਤੇ ਹੀ। ਹਾਏ, ਮੁੰਡੇ ਨੇ ਫੋਨ ਨਹੀਂ ਚੁੱਕਿਆ। ਮਹਾਰਾਜ ਸੌਖੀ ਹੋਵੇ, ਸੁੱਖ ਠੀਕ ਠਾਕ ਹੋਵੇ। ਚੰਗਾ ਕਮਲ ਪਿਆ ਈ ਓ।
ਪਹਿਲਾਂ ਆਪਣਾ ਘਰ ਤਾਂ ਸਵਾਰੋ ਪਹਿਲਾਂ।
ਨਹੀਂ, ਇਹ ਇਕੱਠੀਆਂ ਰਹੀਆਂ, ਕੀਤਾ ਉਹਦੀ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ।
ਮੈਂ ਤੈਨੂੰ ਦੱਸਦਾ, ਆਪਾਂ ਉਹ ਕੁੜੀ ਨਹੀਂ ਲਿਆਉਣੀ, ਸਿੱਧੀ ਜਿਹੜੀ ਗੱਲ।
ਆਪਣੀ ਕੁੜੀ ਚ ਕਸੂਰ ਨਹੀਂ ਦੇਖਦਾ, ਉਹ ਚ ਕੱਢੀ ਜਾਓ।
ਵੀ ਨਾ ਜਾਓ ਤੇ ਅਬ ਇਕੱਠੀਆਂ ਇਹ ਪੜਦੀਆਂ, ਇਕੱਠੀਆਂ ਇਹ ਰਹਿੰਦੇ, ਇਕੱਠੇ ਤਾਂ ਕੀ ਪਤਾ ਜੇ ਇਹਨੇ ਕਰਤੂਤ ਕੀਤੀ ਤਾਂ ਉਹ ਕਿੰਨੀਆਂ ਕੁ ਕਰਦੀ ਫਿਰ।
ਤੇ ਮੈਂ ਕੀਤਾ ਵਿਆਹ ਨੂੰ ਰਿਸ਼ਤਾ ਨਾ ਤੁਸੀਂ ਕਰਾਇਆ ਵਾ? ਉਹ ਚੁੱਪ ਕਰੋ ਯਾਰ।
ਪਰ ਸਾਨੂੰ ਕੀ ਪਤਾ ਹੈਗਾ ਵੀ ਬਾਹਰ
ਉਹਦਾ ਤੇ ਤੂੰ ਹੀ
ਨਹੀਂ
ਕੀ ਹੁੰਦਾ।
ਸਵਾਲ।
ਨਹੀਂ, ਜੇ ਉਹ ਏਦਾਂ ਦੀ ਹੁੰਦੀ, ਉਹਨੇ ਮੇਰੇ ਨਾਲ ਵਿਆਹ ਕਰਾਉਣਾ ਸੀ, ਉਹਨਾਂ ਲੱਭਦੀ ਕੋਈ।
ਚਲੋ ਵੇਖਦੇ ਆ ਫਿਰ।
ਇਹਨੂੰ ਬਚਾਈ ਜਾ, ਇਹਨੂੰ ਬਚਾਈ ਜਾ ਤੂੰ।
ਨਹੀਂ, ਤੂੰ ਤਾਂ ਇਤਨਾ ਗੱਲਾਂ ਕਰਨ ਡਿਆ ਵੀ ਮੇਰੇ ਨਾਲ ਵਿਆਹ ਕਰਾ, ਤੇ ਉਹ ਕਿਹੜੇ ਪਾਸੋਂ ਘੱਟ ਵਾ, ਮੈਨੂੰ ਇਹ ਦੱਸ। ਸੋਹਣਾ ਸੁਨੱਖਾ ਹੈਗਾ ਵਾ, ਘਰ ਬਾਰ ਬਣਿਆ ਵਾ, ਪੈਲੀ ਬੰਨਾ ਵਾਧੂ ਆ, ਤਾਂ ਹੀ ਅਗਲੀ ਨੇ ਕਰਾ ਲਿਆ ਹੋਊਗਾ।
ਇਹਦਾ ਰਿਸ਼ਤਾ ਨਹੀਂ ਹੋਇਆ।
ਤੇ ਜੇ ਉਹ ਵੀ ਇਹਦੇ ਵਰਗੀ ਹੁੰਦੀ, ਉਹ ਉਹਦਾ ਲੱਭਦੀ।
ਕੀ ਪਤਾ ਉਹਨੇ ਵੀ ਨਹੀਂ ਕਰਕੇ ਦਿੱਤੇ
ਚੱਲ ਆਵੇ ਤੇਰੇ ਗਾੜੀ ਹੱਥ ਜੋੜੇ, ਬਸ ਕਰੋ, ਕਲੇਸ਼ ਨਾ ਘਰ ਪਾਓ।
ਭਾਬੀ ਤੈਨੂੰ ਤਾਂ ਉਹ ਦੇਦੀ ਬਸ, ਉਹ ਦੇਦੀ ਆ। ਇਹਨੂੰ ਬਚਾਈ ਜਾਓ।
ਵੇਲੇ ਇਹ ਆ ਜਾਂਦੇ ਸਾਲ ਵਿਆਹ।
ਉਹਨਾਂ ਦੇ ਦੇਣੇ ਜਵਾਬ ਦੇ, ਵੇਖੀ ਜਾਊਗੀ, ਵੇਖ ਕੇ ਤੇ ਕਰਾਂਗੇ।
ਮੰਮੀ ਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ ਵੀ ਬਣੂਗਾ ਕੀ। ਉਹ ਮੇਰੇ ਨਾਲ ਸਗੋਂ ਵੇਰਨ ਡਈ ਆ ਵੀ ਤੂੰ ਦੱਸ ਦੇ ਵੀ ਕਰਤੂਤ ਤੂੰ ਕੀ ਕੀਤੀ ਤੇ ਕੀ ਨਹੀਂ ਕੀਤੀ।
ਮੈਂ ਤੇ ਆਪ ਆਖਣ ਡਈ ਆ ਵੀ ਚੱਲ ਆਪਣੇ ਭਰਾਵਾਂ ਨੂੰ ਦੱਸ ਦੇ, ਮੈਨੂੰ ਤਾਂ ਮਰਵਾਉਣ ਲੱਗੀ ਆ ਨਾਲ। ਇਹ ਮੇਰੇ ਗਲ ਭੱਜ ਭੱਜ ਕੇ ਪਈ ਜਾਂਦੀ ਆ, ਮੈਂ ਵੀ ਕੀ ਕਰਾਂ?
ਲਿਆਓ ਹੱਥ ਲਾਓ, ਮੈਂ ਰੱਖਾਂ ਇਹਨੂੰ।
ਇਹ ਕੋਈ ਪੱਛੀ ਲਾ ਕੇ।
ਪਤਾ ਨਹੀਂ ਮੁੰਡਾ ਹਲਫਿਆ ਕਿੱਥੇ ਚਲ ਗਿਆ ਵਾ, ਦੌੜਾ ਹੀ ਗਿਆ ਬਾਹਰ ਨੂੰ, ਕਾਹਦੇ ਕੰਮ ਇਹਨੂੰ ਪੈ ਗਏ ਆ? ਪਤਾ ਨਹੀਂ ਕੀ ਕਰਦਾ ਫਿਰਦਾ, ਸਮਝ ਨਹੀਂ ਆਈ ਕੋਈ, ਭੱਜਾ ਹੀ ਚਲ ਗਿਆ ਵਾ ਘਰੋਂ। ਹੈ ਨਾ ਰੋਟੀ ਨਾ ਪਾਣੀ, ਕੀ ਇਹ ਕਰਦਾ ਫਿਰਦਾ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਅੱਛਾ, ਆਉਂਦਾ ਵਾ ਤੇ ਪੁੱਛਦੀ ਆ। ਪਤਾ ਨਹੀਂ ਦਿਲ ਨੂੰ ਕੁਛ ਹੋਈ ਜਾਂਦਾ ਅੱਜ, ਕੀ ਇੱਕ ਗੱਲ ਹੋਣ ਡਿਆ ਵਾ, ਘਬਰਾਹਟ ਹੀ ਹੋਈ ਜਾਣ ਡਈ ਆ। ਸੁੱਖ ਸੁੱਖ ਦਾ ਟਾਈਮ ਆਵੇ, ਪਤਾ ਨਹੀਂ ਕੀ ਗੱਲ ਵਾ, ਆਇਆ ਨਹੀਂ ਅਜੇ, ਪਤਾ ਨਹੀਂ। ਇਹ ਕੀ ਹੋਇਆ ਵਾ? ਇਹ ਕੀ ਹੋਇਆ ਵਾ?
ਹਾਏ ਮੰਮੀ।
ਕੀ ਹੋਇਆ ਵਾ? ਕੀ ਹੋਇਆ? ਕੀ ਕਰ ਆਇਆ ਵਾ?
ਮੰਮੀ, ਮੈਨੂੰ ਬੰਦੇ ਪੈ ਗਏ।
ਬੰਦੇ ਤੈਨੂੰ ਪਿਆ? ਕਿੱਥੇ ਬੰਦੇ ਪੈ ਗਏ ਤੈਨੂੰ?
ਹਾਏ, ਮੇਰਾ ਮੋਟਰਸਾਈਕਲ ਵੀ ਖੋਹ, ਬੁਲਟ ਵੀ ਖੋਹ ਲਿਆ ਈ।
ਕਿੰਨੇ ਖੋਹ ਲਿਆ ਵਾ?
ਉਹ ਬੰਦੇ ਪੈ ਗਏ ਮੈਨੂੰ ਰਾਹ।
ਪਏ ਕਿੱਥੇ ਆ? ਕੀ ਹੋਇਆ? ਤੂੰ ਚੰਗਾ ਭਲਾ ਘਰੋਂ ਗਿਆ ਵਾ।
ਉਹ ਛੱਪੜ ਵਾਲਾ।
ਹਾਂ।
ਹਾਏ।
ਵੇ ਅੰਦਰ ਆ, ਪਾਣੀ ਦਵਾਂ, ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾਓ।
ਤੈਨੂੰ ਉਹਦਾ ਹੈ ਤੈਨੂੰ ਕੁੱਤਿਆਂ ਦੀ ਘਾਟ ਮਰ ਜਾਣਿਆ ਤੂੰ ਆ।
ਹਾਏ। ਹਾਏ।
ਤੈਨੂੰ ਜਿੰਨਾ ਮੈਂ ਕਹਿੰਦੀ ਘਰ ਬਹਿ ਜਾ, ਘਰ ਬਹਿ ਜਾ, ਤੂੰ ਟੁੱਟ ਪੈਣਿਆ, ਬਹਿੰਦਾ ਹੀ ਨਹੀਂ, ਬਾਹਰ ਹੀ ਮਰਿਆ ਰਹਿਣਾ ਤੂੰ। ਪਤਾ ਨਹੀਂ ਕਿੱਧਰ ਫਿਰਦਾ ਕਿੱਧਰ ਨਹੀਂ, ਏਦਾਂ ਹੀ ਕਿੱਧਰ ਮਾਰ ਦੇਣਾ ਤੈਨੂੰ ਬਾਹਰ।
ਉਹ ਮੰਮੀ, ਨਾ ਕਰੋ, ਮੈਂ ਸਾਹ ਅੱਗੇ ਨਹੀਂ ਮੇਰਾ ਰਲ ਡਿਆ ਤੁਸੀਂ।
ਤੇ ਮੇਰਾ ਸਵੇਰ ਦਾ ਰਲਣ ਡਿਆ, ਜਿਹੜੀ ਤੇਰਾ ਸਵੇਰ ਦੀ ਮਗਰ ਮਗਰ ਮੇਰੇ ਅੱਗੇ ਜੀ ਨੂੰ ਕੁਛ ਹੋਣਾ, ਕੁਛ ਨਾ ਕੁਛ ਹੋਣਾ ਵਾ ਅੱਜ। ਮੈਂ ਤੇਰੀ ਰਗ ਰਗ ਤੋਂ ਜਾਣਦੀ ਆ। ਤੂੰ ਕਾਕਾ ਸੱਚ ਦੱਸ ਦੇ ਮੈਨੂੰ ਵੀ ਕੀ ਗੱਲ ਵਾ। ਆਹ।
ਹਾਏ ਮੰਮੀ, ਮੈਂ ਤੈਨੂੰ ਸੱਚ ਹੀ ਦੱਸਣ ਡਿਆ।
ਮੇਰੇ ਕੋ ਤੂੰ ਚਪੇੜਾਂ ਖਾ ਲੈਣੀਆਂ ਆ।
ਹਾਏ। ਹਾਏ ਮੰਮੀ ਨਾ।
ਤੂੰ ਮੈਨੂੰ ਦੱਸ ਦੇ, ਮੈਨੂੰ ਪਤਾ ਜਿਹੜੀਆਂ ਤੂੰ ਕਰਤੂਤਾਂ ਦਾ ਮਾਲਕ ਵਾ। ਆਹ।
ਹਾਏ ਹਾਏ ਮੰਮੀ, ਮੈਂ ਦੱਸਦਾ। ਮੰਮੀ, ਮੈਂ ਸੁੱਖ ਨੂੰ ਲੈਣ ਚਲ ਗਿਆ।
ਹਾਂ।
ਮੈਂ ਕਿਹਾ ਉਹਨੂੰ ਭਜਾ ਲਿਆਉਂਦਾ ਵਾਂ।
ਹਾਂ।
ਕਿ ਪਾਸੇ ਲੈ ਕੇ ਨਿਕਲ ਜਾਣਾ। ਉਹਦੇ ਭਰਾ ਪਿੱਛੇ ਆ ਗਏ, ਉਹਨਾਂ ਨੇ ਫੜ ਲਿਆ, ਬੁਲਟ ਵੀ ਲੈ ਗਏ। ਉਹਨਾਂ ਦੇ ਗੋਲੀ ਮਾਰੀ ਮੰਮੀ ਪਿੱਛੋਂ।
ਹਾਂ ਵੇ, ਗੋਲੀ ਕਿਤੇ ਵੱਜੀ ਤੇ ਨਹੀਂ ਗਈ?
ਉਹ ਨਹੀਂ, ਗੋਲੀ ਤੋਂ ਬਚ ਗੋਲੀ ਤੋਂ ਬਚ ਗਿਆ ਮੈਂ।
ਬਚ ਗਿਆ ਵਾ?
ਸੁੱਖ ਨੂੰ ਖਿੱਚ ਕੇ ਗੱਡੀ 'ਚ ਪਾਇਆ, ਉਹਨਾਂ ਸੁੱਖ ਨੂੰ ਮਾਰ ਦੇਣਾ।
ਮਾਰਦੇ ਤੇ ਮਾਰਦੇ ਰਹਿੰਦੇ ਸੁੱਖ ਨੂੰ।
ਹਾਏ ਮੰਮੀ, ਉਹ ਨਹੀਂ।
ਮਾਰਦੇ ਰਹਿੰਦੇ ਉਹਨਾਂ ਨੂੰ ਸੁੱਖ ਨੂੰ, ਮਰਦੇ ਸੁੱਖ ਨੂੰ।
ਉਹ ਨਹੀਂ, ਮੈਂ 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 ਦੱਸਤਾ ਹੀ ਆ, ਜੇ ਸੁੱਖ ਨੂੰ ਕੁਛ ਹੋ ਗਿਆ ਨਾ, ਮੈਂ ਕੋਈ ਵੀ ਨਹੀਂ ਛੱਡਣਾ ਉਹਨਾਂ ਚੋਂ, ਮੈਂ ਸਾਰੇ ਮਾਰ ਦੇਣੇ ਓ।
ਅਸੀਂ ਨੀ ਲੈਣੀ ਸੁੱਖ, ਖਸਮਾਂ ਨੂੰ ਖਾਣ ਦੇ। ਸਾਰੇ ਨਹੀਂ ਮਾਰ ਦੇਣੇ ਉਹਨਾਂ ਨੇ, ਸਾਨੂੰ ਮਾਰ ਦੇਣਾ। ਉੱਠ, ਮੂੰਹ ਹੱਥ ਧੋ ਤੇ ਚੱਲੀਏ ਅਸੀਂ।
ਮੈਂ ਨਹੀਂ ਕਿਤੇ ਜਾਣਾ, ਮੈਂ ਨਹੀਂ ਕਿਤੇ ਜਾਣਾ।
ਉੱਠ ਖਲੋ, ਚੱਲ ਜੀਏ ਇੱਥੋਂ, ਚੱਲ ਨਿਕਲ ਜੀਏ ਇੱਥੋਂ। ਚੱਲ ਉੱਠ ਖਲੋ, ਪਾ ਲੀੜੇ ਦੋ।
ਮੈਨੂੰ ਸੁੱਖ ਹੀ ਚਾਹੀਦੀ। ਮੈਂ ਨਹੀਂ
ਕੋਈ ਨਹੀਂ, ਆਪੇ ਮੋਟਰਸਾਈਕਲ ਵੀ ਖਾਣ ਦੇ ਖਸਮੋਂ, ਤੂੰ ਆ ਤੇ ਮੋਟਰਸਾਈਕਲ ਵਾ। ਉੱਠ ਤਾਂ, ਉੱਠ।
ਮੈਂ ਨਹੀਂ ਮੈਨੂੰ ਸੁੱਖ ਹੀ ਚਾਹੀਦੀ ਆ। ਮੈਂ।
ਮੰਮੀ, ਕੀ ਕਹਿੰਦਾ Manjot? ਚੁੱਕਿਆ ਨਹੀਂ ਫੋਨ ਉਹਨਾਂ ਨੇ?
ਭੈਣਾ, ਮੈਂ ਤੇ ਫੋਨ ਲਾਇਆ, ਮੈਂ ਕਿਹਾ ਸੁੱਖ ਦੀ ਰਾਜੀ ਬਾਜੀ ਪੁੱਛਦੀ ਤੇ ਉਹਨੇ ਗਾੜੀਓਂ ਫੋਨ ਹੀ ਕੱਟ ਦਿੱਤਾ ਵਾ।
ਲਾਇਆ ਵਾ ਫੋਨ?
ਲਾਇਆ ਤਾਂ ਉਹਨੇ ਫੋਨ ਹੀ ਕੱਟਤਾ ਗਾੜੀਓਂ। ਇਦਾਂ ਤੇ ਕਦੀ ਉਹਨੇ ਕੀਤੀ ਨਹੀਂ, ਪਹਿਲੀ ਬੈਲ ਤੇ ਫੋਨ ਚੁੱਕ ਲੈਂਦਾ ਹੁੰਦਾ, ਨਾਲੇ ਉਹਨੂੰ ਪਤਾ ਵੀ ਅਸੀਂ ਇੱਧਰ ਨੂੰ ਆ ਗਏ ਆ, ਉਹ ਘਰ ਨੂੰ ਗਏ ਆ, ਤੇ ਕਦੇ ਕਿਹੜੀ ਗੱਲ ਨੂੰ ਲਾਇਆ।
ਚੱਲ ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ ਸੱਚੇ ਪਾਤਸ਼ਾਹ, ਏਡੀ ਨਹੀਂ ਗੱਲ ਕੋਈ। ਮੈਨੂੰ ਬੜਾ ਭਰੋਸਾ ਮੈਨੂੰ ਗੁਰੂ ਆਪਣੇ ਦੇ, ਉਹਨੇ ਸਾਰੇ ਕਾਰਜ ਸਾਡੇ ਠੀਕ ਕਰ ਦੇਣੇ ਆ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਉਹ ਤਾਂ ਤੂੰ ਸੱਚੀ ਆ ਨਾ ਆਪਣੀ ਜਗ੍ਹਾ ਤੇ ਆ, ਫਿਰ ਕੋਈ ਗੱਲ ਨਹੀਂ। ਜੇ ਤੂੰ ਸੱਚੀ ਆ ਨਾ, ਫਿਰ ਕੋਈ ਗੱਲ ਨਹੀਂ, ਫਿਰ ਮੈਂ ਜੋ ਹੋਊਗਾ ਮੈਂ ਵੇਖੀ ਜਾਊਗੀ, ਮੈਂ ਆਪੇ ਝੱਲ ਲੂੰਗਾ। ਤੂੰ ਨਾ ਚਿੰਤਾ ਕਰੋ, ਤੁਸੀਂ ਏਦਾਂ ਕਰੋ, ਕੱਪੜੇ ਲਾਓ ਤੇ ਰੋਟੀ ਪਾਣੀ ਪਕਾਓ ਤੇ ਖਾਓ ਪੀਓ ਤੇ ਐ ਆਨੰਦ ਨਾਲ ਰਹੋ, ਕੋਈ ਗੱਲ ਨਹੀਂ। ਤੂੰ ਨਾ ਟੈਨਸ਼ਨ ਲੈ, ਕੋਈ ਨਹੀਂ, ਚੁੱਕ ਲੂਗਾ ਫੋਨ।
ਸੌਣ ਲੱਗਿਆ ਫੇਰ ਲਾ ਲਿਓ ਇੱਕ ਵਾਰ।
ਆ ਸੌਣ ਲੱਗਿਆ ਫੇਰ ਲਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਸਾਡੀ ਗਰੀਬਾਂ ਦੀ ਇੱਜ਼ਤ ਪੱਤ ਰੱਖੀ ਤਾਤਿਆ, ਤੇਰੇ ਹੱਥ ਇੱਜ਼ਤ ਵਾ ਸਾਡੀ ਤੇ।
ਨਹਾ ਕੇ ਤੇ ਕੱਪੜੇ ਚੇਂਜ ਕਰ।
ਹਾਂ।
ਜਾ, ਕੁਛ ਨਹੀਂ ਹੋ ਗਿਆ, ਠੀਕ ਆ ਫਿਰ ਜਾ।
ਇਹ ਆ ਕਿਸੇ ਨੂੰ ਕਿਸੇ ਤੇ ਮਾਣ ਹੁੰਦਾ, ਕਿਸੇ ਨੂੰ ਕਿਸੇ ਤੇ ਮਾਣ ਹੁੰਦਾ, ਸਾਨੂੰ ਸਾਡੇ ਗੁਰੂ ਤੇ ਮਾਣ ਆ। ਬਾ ਉਹਨੇ ਸਾਡੇ ਸਾਰੇ ਕਾਰਜ ਠੀਕ ਕਰ ਦੇਣੇ, ਕੋਈ ਗੱਲ ਨਹੀਂ। ਬਾਕੀ ਤੂੰ ਵੀ ਕੁੜੀ ਨੂੰ ਇੰਨਾ ਝਿੜਕਣਾ। ਕੋਈ ਗੱਲ ਨਹੀਂ, ਸਾਡੀ ਕੁੜੀ ਠੀਕ ਵਾ, ਬਿਲਕੁਲ ਠੀਕ ਵਾ, ਕੋਈ ਗੱਲ ਨਹੀਂ ਗੀ।
ਨਹੀਂ, ਮੈਂ ਤਾਂ ਹੁਣ ਝਿੜਕਿਆ ਹੀ ਨਹੀਂਗਾ ਮੈਂ ਤੇ।
ਕੋਈ ਉਹੋ ਜਿਹੀ ਗੱਲ ਹੁੰਦੀ ਉਹਨੇ ਸੱਚੀ ਦੱਸ ਦੇਣਾ ਵੀ ਗੱਲ ਆ ਵਾ।
ਪਰ ਝੂਠ ਬੋਲਣ ਚ ਫਸ ਗਈ ਨਾ, ਇੱਕ ਝੂਠ ਬੋਲੋ ਤੇ ਸੌ ਝੂਠ ਬੋਲਣਾ ਪੈਂਦਾ।
ਗੱਲ ਤੇ ਉਹੀ ਆ ਨਾ, ਉਹਦਾ ਇਰਾਦਾ ਸੀ ਵੀ Baljit ਨੇ ਕਹਿਣਾ ਵੀ ਇਹ ਮੁੰਡਾ ਕੌਣ ਆ, ਉਹਨੇ ਆਪਣੀ ਮਾਸੀ ਦਾ ਬਣਾ ਲਿਆ। ਉਹ ਤੇ ਇਦਾਂ ਕਹਿ ਦਿੰਦੀ ਵੀ ਮੇਰੇ ਕਾਲਜ ਦੇ ਪੜ੍ਹਦੇ ਆ ਤੇ ਦੀਦੀ ਮੈਂ ਵੀ ਆ ਲੈਣ ਦੀ ਸਮਾਂ ਤੇ ਵੀ ਲੈਣ ਡਿਆ, ਗੱਲ ਤੇ ਇਹੀ ਹੋਣੀ ਸੀ ਨਾ। ਕੋਈ ਨਹੀਂ ਹੁਣ
ਉਹੋ ਹੀ ਨਾ, ਇੱਕ ਝੂਠ ਬੋਲ ਕੇ ਤੇ ਸੌ ਬੋਲਣਾ ਪੈਂਦਾ।
ਨਿਆਣੀ ਐਵੇਂ ਟੈਨਸ਼ਨ ਲੈ ਲੂਗੀ ਆਪਣੇ ਮਨ ਤੇ। ਤੇ ਤੂੰ ਵੀ ਉੱਠ ਤੇ ਤੂੰ ਕਹਿ ਵੀ ਕੋਈ ਨਹੀਂ, ਕੱਪੜੇ ਕੁਪੜੇ ਬਦਲੋ, ਨਹਾਓ ਧੋ ਤੇ ਰੋਟੀ ਪਾਣੀ ਪਕਾਓ ਚੰਗਾ, ਤੇ ਉਹ ਮੁੰਡੇ ਨੂੰ ਵੀ ਦਓ ਖਾਣ ਨੂੰ।
ਆ ਲੈ ਲਓ ਫੋਨ ਤੇ ਹੁਣ ਲਾ ਲਿਓ ਫੇਰ।
ਕੋਈ ਨਹੀਂ, ਲਾ ਲਾਂਗੇ, ਹੁਣ ਰਾਤ ਨੂੰ ਲਾਵਾਂਗੇ ਇਕੱਠੇ ਬਹਿ ਕੇ ਕੋਈ।
ਵੇ ਉਂਤਰਿਆ, ਤੂੰ ਤਾਂ ਮੈਨੂੰ ਖਾ ਲਿਆ ਨਖੱਤਿਆ, ਤੈਨੂੰ ਤਾਂ ਨਾ ਹੀ ਜੰਮਦਾ ਨਿੱਜ ਜੰਮਦਾ ਉਂਤਰਿਆ ਤੂੰ ਖਾ ਲਿਆ, ਚੱਲ ਉੱਠ ਚੱਲੀਏ।
ਆਏ ਮਾਤਾ, ਉਹ ਮਾਤਾ, ਮੈਂ ਪਹਿਲਾਂ ਵਕਤ ਨੂੰ ਫੜਿਆ ਗਿਆ ਵਾਂ। ਜਾ ਤੂੰ ਆਪਣਾ ਕੰਮ ਕਰ ਜਾ ਕੇ, ਮੈਂ ਵੇਖ ਲੂ ਮੇਰੇ ਕੋਲ ਜੋ
ਮੈਂ ਤੇਰੀਆਂ ਹੱਡੀਆਂ ਤੇਰੀਆਂ ਤੋੜ ਦੇਣੀਆਂ ਮਰਨੇ, ਤੂੰ ਜਿਹੜਾ ਖਾ ਲਿਆ ਮੈਨੂੰ।
ਮੈਂ ਵੇਖ ਲੂ ਜੋ ਹੁੰਦਾ। ਜਾ ਤੂੰ ਆਪਣਾ ਕੰਮ ਕਰ ਜਾ ਕੇ, ਪਿੱਟਦੀ ਮੈਨੂੰ।
ਟੱਟਾ ਤੇ ਪਾ ਉਂਤਰਿਆ, ਕੱਪੜੇ ਪਾ, ਚੱਲੀਏ, ਚੱਲ ਚੱਲ।
ਮੈਂ ਨਹੀਂ ਕਿਤੇ ਜਾਣਾ, ਮੈਂ ਡਰਦਾ ਉਹਨਾਂ ਕੋਲ।
ਅਸੀਂ ਵੇਖਣਾ। ਚੱਲ ਚੱਲ, ਜੇ ਤਾਂ ਮੈਂ ਪਹਿਲਾਂ ਏਦਾਂ ਸਾਂਭਿਆ ਹੁੰਦਾ ਤਾਂ ਤੂੰ ਏਦਾਂ ਕਰਦਾ ਹੀ ਨਾ, ਕਰਦਾ ਹੀ ਨਾ ਤੂੰ।
ਮੈਂ।
ਚੱਲ ਮਾਰ ਅੰਦਰ ਉਂਤਰਿਆ, ਤੇਰਾ ਬੇੜਾ ਗਰਕ ਹੋ ਜੇ ਤੇਰਾ।